ਅਪੀਲ ਕੀਤੀ ਜਾਂਦੀ ਹੈ ਕਿ ਚਾਰ ਜੂਨ ਨੂੰ ਜਿਹੜੇ ਉਮੀਦਵਾਰ ਜੇਤੂ ਨਿਕਲਣ, ਜੇਤੂ ਐਲਾਨ ਹੋਣ, ਉਹ ਢੋਲ ਢਮੱਕੇ ਆਦਿ ਨਾਲ ਕਿਸੇ ਪ੍ਰਕਾਰ ਦਾ ਕੋਈ ਖੁਸ਼ੀ ਦਾ ਜਸ਼ਨ ਜਿਹੜਾ ਉਹ ਬਿਲਕੁਲ ਨਾ ਕਰਨ।
ਦੇਖੋ, ਬਿਲਕੁਲ ਜਿਹੜਾ ਕੋਈ ਅਹ, ਮਤਲਬ ਹੁਣ ਇਹ 'ਚ ਅਲੱਗ-ਅਲੱਗ ਹੈਗੇ ਆ, ਜਿਵੇਂ ਸਿੱਖ ਨਹੀਂ ਮਨਾਉਣਗੇ ਉਹ ਦੈਟਸ ਉਹ ਠੀਕ ਹੈ, ਜਿਹੜੀ ਦੂਜੀ ਕਮਿਊਨਿਟੀ ਮਨਾਏਗੀ ਉਹਨੂੰ ਕਿਵੇਂ ਕਰ ਸਕਦੇ ਅਸੀਂ? ਹੁਣ ਜਿਵੇਂ ਕੋਈ ਕੋਈ ਹੋਰ ਕਮਿਊਨਿਟੀ ਦੇ ਬੰਦੇ ਆ, ਸਾਰੇ ਨਹੀਂ ਰੋਕੇ ਜਾਂਦੇ, ਬਟ ਅਸੀਂ ਇਹ ਕਵਾਂਗੇ ਵੀ ਬਿਲਕੁਲ ਨਾ ਕਰਨ ਜੇ ਜਥੇਦਾਰ, ਕਿਉਂਕਿ ਕੌਮ ਦੇ ਜਥੇਦਾਰ, ਅਸੀਂ ਕਵਾਂਗੇ ਵੀ ਨਾ ਕਰਨ। ਸਾਡੇ ਐਂਡ ਤੋਂ ਨਹੀਂ ਹੋਊਗਾ, ਬਟ ਜੇ ਕੋਈ ਲੋਕ ਆ ਜਾਂਦਾ ਕੋਈ ਕਮਿਊਨਿਟੀ ਦਾ ਜਾਂ ਕੋਈ ਭਾਵੁਕ ਹੋ ਕੇ ਆ ਜਾਂਦਾ, ਉਨੀ ਕੁ ਉਹਦਾ ਤੇ ਕੁਝ ਵੀ ਨਹੀਂ ਅਸੀਂ ਕਿਸੇ ਨੂੰ ਕਹਿ ਸਕਦੇ, ਕਿਉਂਕਿ ਇਹ ਦੇ ਮਾਹੌਲ ਸਾਰੇ ਦੇਸ਼ 'ਚ ਹੀ ਇੱਕੋ ਜਿਹਾ ਹੋਣਾ ਵਾ। ਸੋ ਅਸੀਂ ਟਰਾਈ ਕਰਾਂਗੇ ਵੀ ਇਹ ਕੰਮ ਨਾ ਹੋਵੇ।
ਹਾਂਜੀ ਔਜਲਾ ਜੀ, ਐਗਜ਼ਿਟ ਪੋਲ ਆ ਰਹੇ ਹੈ, ਭਾਜਪਾ ਨੂੰ ਜ਼ਿਆਦੀਆਂ ਸੀਟਾਂ ਦਿਖਾਈਆਂ ਜਾ ਰਹੀਆਂ, ਜੋ ਇੰਡੀਆ ਗੱਠਜੋੜ ਹੈ ਉਹਨੂੰ ਘੱਟ ਸੀਟਾਂ ਦਿਖਾਈਆਂ ਜਾ ਰਹੀਆਂ, ਕਿਸ ਤਰੀਕੇ ਦੇ?
ਦੇਖੋ, ਜਿਹੜੇ ਬੰਦੇ ਐਗਜ਼ਿਟ ਪੋਲ ਦੇ ਰਹੇ ਨੇ, ਮੋਸਟਲੀ ਉਹ ਬੰਦੇ ਨੇ ਜਿਨ੍ਹਾਂ ਭਾਜਪਾ ਤੋਂ ਬਹੁਤ ਵੱਡੇ ਫਾਇਦੇ ਲਏ ਨੇ, ਤੇ ਐਂਡਲੇ ਮੂਵਮੈਂਟ ਦਾ ਕੋਈ ਇਦਾਂ ਹੀ ਕਰਨਗੇ। ਪਹਿਲੇ ਵੀ ਤੁਸੀਂ ਦੇਖ ਲਓ, ਜਦੋਂ ਵੀ ਸਰਕਾਰਾਂ ਬਣੀਆਂ ਨੇ ਅੱਜ ਵੀ ਇੰਡੀਆ ਦੇ ਵਿੱਚ ਜਿਹੜੀਆਂ ਐਂਟੀ ਬੀਜੇਪੀ ਬਣੀਆਂ ਨੇ, ਐਗਜ਼ਿਟ ਪੋਲ ਤੇ ਕਦੇ ਵੀ ਨਹੀਂ ਉਹਨਾਂ ਦੇ ਹੱਕ 'ਚ ਦਿੱਤਾ। ਸੋ ਇਹ ਤੇ ਅ, ਉਹਨਾਂ ਦਾ ਡਰ, ਉਹਨਾਂ ਦਾ ਭੈ ਹੈ। ਇਹ ਅਸਲੀ ਹੁਣ ਰਿਜ਼ਲਟ ਜਿਹੜਾ ਬੰਦ ਹੈ ਅ, ਮਸ਼ੀਨਾਂ ਦੇ ਵਿੱਚ, ਆਪਾਂ ਉਹਦੀ ਵੇਟ ਕਰਨੀ ਚਾਹੀਦੀ ਹੈ। ਐਗਜ਼ਿਟ ਪੋਲ ਕਿਹੜਾ ਹੰਡਰਡ ਪਰਸੈਂਟ ਹਰ ਇੱਕ ਬੰਦੇ ਨੂੰ ਪੁੱਛ ਲੈਂਦਾ, ਉਹਦਾ ਟ੍ਰੈਂਡ ਹੈ। ਔਰ ਦੂਜੀ ਗੱਲ ਹੈ ਕਿ ਉਹਨਾਂ ਨੇ ਜਿਸ ਜਿਹੜੇ ਉਹਨਾਂ ਦੇ ਹੱਕ 'ਚ ਰਹੇ ਨੇ, ਉਹਨਾਂ ਹੁਣ ਉਹਨਾਂ ਦੇ ਹੱਕ 'ਚ ਲਾਸਟ ਮੂਮੈਂਟ ਤੱਕ ਤੇ ਉਹਨਾਂ ਨੂੰ ਦਿਖਾਉਣਗੇ ਨਾ ਭਈ ਅਸੀਂ ਤੇ ਦਿਖਾਤਾ, ਲੋਕੀ ਨਹੀਂ ਮੰਨੇ, ਕੁਝ ਕੀ ਕਰੀਏ।
ਜੀ
ਇੰਡੀਆ ਅਲਾਇੰਸ ਦੀ ਸਰਕਾਰ ਬਣੂਗੀ ਚਾਰ ਤਰੀਕ ਨੂੰ।
ਜੀ ਅ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਕਿਹਾ ਜਾ ਰਿਹਾ ਕਿ ਅਗਰ ਚਾਰ ਤਰੀਕ ਨੂੰ ਨਤੀਜੇ ਆਉਂਦੇ ਤੇ ਘੱਲੂਘਾਰਾ ਦਿਵਸ ਦੇ ਮੱਦੇਨਜ਼ਰ ਉਸ ਦਿਨ ਜਸ਼ਨ ਨਾ ਮਨਾਏ ਜਾਣ, ਤੁਸੀਂ ਕਿਸ ਤਰ੍ਹਾਂ ਦੇਖਦੇ?
ਦੇਖੋ, ਬਿਲਕੁਲ ਜਿਹੜਾ ਕੋਈ ਅਹ, ਮਤਲਬ ਹੁਣ ਇਹ 'ਚ ਅਲੱਗ-ਅਲੱਗ ਹੈਗੇ ਆ, ਜਿਵੇਂ ਸਿੱਖ ਨਹੀਂ ਮਨਾਉਣਗੇ ਉਹ ਦੈਟਸ ਉਹ ਠੀਕ ਹੈ, ਜਿਹੜੀ ਦੂਜੀ ਕਮਿਊਨਿਟੀ ਮਨਾਏਗੀ ਉਹਨੂੰ ਕਿਵੇਂ ਕਰ ਸਕਦੇ ਅਸੀਂ? ਹੁਣ ਜਿਵੇਂ ਕੋਈ ਕੋਈ ਹੋਰ ਕਮਿਊਨਿਟੀ ਦੇ ਬੰਦੇ ਆ, ਸਾਰੇ ਨਹੀਂ ਰੋਕੇ ਜਾਂਦੇ, ਬਟ ਅਸੀਂ ਇਹ ਕਵਾਂਗੇ ਵੀ ਬਿਲਕੁਲ ਨਾ ਕਰਨ ਜੇ ਜਥੇਦਾਰ, ਕਿਉਂਕਿ ਕੌਮ ਦੇ ਜਥੇਦਾਰ, ਅਸੀਂ ਕਵਾਂਗੇ ਵੀ ਨਾ ਕਰਨ।
ਜੀ
ਸਾਡੇ ਐਂਡ ਤੋਂ ਨਹੀਂ ਹੋਊਗਾ, ਬਟ ਜੇ ਕੋਈ ਲੋਕ ਆ ਜਾਂਦਾ ਕੋਈ ਕਮਿਊਨਿਟੀ ਦਾ ਜਾਂ ਕੋਈ ਭਾਵੁਕ ਹੋ ਕੇ ਆ ਜਾਂਦਾ, ਉਨੀ ਕੁ ਉਹਦਾ ਤੇ ਕੁਝ ਵੀ ਨਹੀਂ ਅਸੀਂ ਕਿਸੇ ਨੂੰ ਕਹਿ ਸਕਦੇ, ਕਿਉਂਕਿ ਇਹ ਦੇ ਮਾਹੌਲ ਸਾਰੇ ਦੇਸ਼ 'ਚ ਹੀ ਇੱਕੋ ਜਿਹਾ ਹੋਣਾ ਵਾ।
ਜੀ
ਸੋ ਅਸੀਂ ਟਰਾਈ ਕਰਾਂਗੇ ਵੀ ਇਹ ਕੰਮ ਨਾ ਹੋਵੇ।
ਹਾਂਜੀ ਔਜਲਾ ਜੀ, ਐਗਜ਼ਿਟ ਪੋਲ ਆ ਰਹੇ ਹੈ, ਭਾਜਪਾ ਨੂੰ ਜ਼ਿਆਦੀਆਂ ਸੀਟਾਂ ਦਿਖਾਈਆਂ ਜਾ ਰਹੀਆਂ, ਜੋ ਇੰਡੀਆ ਗੱਠਜੋੜ ਹੈ ਉਹਨੂੰ ਘੱਟ ਸੀਟਾਂ ਦਿਖਾਈਆਂ ਜਾ ਰਹੀਆਂ, ਕਿਸ ਤਰੀਕੇ ਦੇ?
ਦੇਖੋ, ਜਿਹੜੇ ਬੰਦੇ ਐਗਜ਼ਿਟ ਪੋਲ ਦੇ ਰਹੇ ਨੇ, ਮੋਸਟਲੀ ਉਹ ਬੰਦੇ ਨੇ ਜਿਨ੍ਹਾਂ ਭਾਜਪਾ ਤੋਂ ਬਹੁਤ ਵੱਡੇ ਫਾਇਦੇ ਲਏ ਨੇ, ਤੇ ਐਂਡਲੇ ਮੂਵਮੈਂਟ ਦਾ ਕੋਈ ਇਦਾਂ ਹੀ ਕਰਨਗੇ। ਪਹਿਲੇ ਵੀ ਤੁਸੀਂ ਦੇਖ ਲਓ, ਜਦੋਂ ਵੀ ਸਰਕਾਰਾਂ ਬਣੀਆਂ ਨੇ ਅੱਜ ਵੀ ਇੰਡੀਆ ਦੇ ਵਿੱਚ ਜਿਹੜੀਆਂ ਐਂਟੀ ਬੀਜੇਪੀ ਬਣੀਆਂ ਨੇ, ਐਗਜ਼ਿਟ ਪੋਲ ਤੇ ਕਦੇ ਵੀ ਨਹੀਂ ਉਹਨਾਂ ਦੇ ਹੱਕ 'ਚ ਦਿੱਤਾ। ਸੋ ਇਹ ਤੇ ਅ, ਉਹਨਾਂ ਦਾ ਡਰ, ਉਹਨਾਂ ਦਾ ਭੈ ਹੈ। ਇਹ ਅਸਲੀ ਹੁਣ ਰਿਜ਼ਲਟ ਜਿਹੜਾ ਬੰਦ ਹੈ ਅ, ਮਸ਼ੀਨਾਂ ਦੇ ਵਿੱਚ, ਆਪਾਂ ਉਹਦੀ ਵੇਟ ਕਰਨੀ ਚਾਹੀਦੀ ਹੈ। ਐਗਜ਼ਿਟ ਪੋਲ ਕਿਹੜਾ ਹੰਡਰਡ ਪਰਸੈਂਟ ਹਰ ਇੱਕ ਬੰਦੇ ਨੂੰ ਪੁੱਛ ਲੈਂਦਾ, ਉਹਦਾ ਟ੍ਰੈਂਡ ਹੈ। ਔਰ ਦੂਜੀ ਗੱਲ ਹੈ ਕਿ ਉਹਨਾਂ ਨੇ ਜਿਸ ਜਿਹੜੇ ਉਹਨਾਂ ਦੇ ਹੱਕ 'ਚ ਰਹੇ ਨੇ, ਉਹਨਾਂ ਹੁਣ ਉਹਨਾਂ ਦੇ ਹੱਕ 'ਚ ਲਾਸਟ ਮੂਮੈਂਟ ਤੱਕ ਤੇ ਉਹਨਾਂ ਨੂੰ ਦਿਖਾਉਣਗੇ ਨਾ ਭਈ ਅਸੀਂ ਤੇ ਦਿਖਾਤਾ, ਲੋਕੀ ਨਹੀਂ ਮੰਨੇ, ਕੁਝ ਕੀ ਕਰੀਏ।
ਜੀ
ਇੰਡੀਆ ਅਲਾਇੰਸ ਦੀ ਸਰਕਾਰ ਬਣੂਗੀ ਚਾਰ ਤਰੀਕ ਨੂੰ।
ਜੀ ਅ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਕਿਹਾ ਜਾ ਰਿਹਾ ਕਿ ਅਗਰ ਚਾਰ ਤਰੀਕ ਨੂੰ ਨਤੀਜੇ ਆਉਂਦੇ ਤੇ ਘੱਲੂਘਾਰਾ ਦਿਵਸ ਦੇ ਮੱਦੇਨਜ਼ਰ ਉਸ ਦਿਨ ਜਸ਼ਨ ਨਾ ਮਨਾਏ ਜਾਣ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬਿਲਕੁਲ ਜਿਹੜਾ ਕੋਈ ਅਹ, ਮਤਲਬ ਹੁਣ ਇਹ 'ਚ ਅਲੱਗ-ਅਲੱਗ ਹੈਗੇ ਆ, ਜਿਵੇਂ ਸਿੱਖ ਨਹੀਂ ਮਨਾਉਣਗੇ ਉਹ ਦੈਟਸ ਉਹ ਠੀਕ ਹੈ, ਜਿਹੜੀ ਦੂਜੀ ਕਮਿਊਨਿਟੀ ਮਨਾਏਗੀ ਉਹਨੂੰ ਕਿਵੇਂ ਕਰ ਸਕਦੇ ਅਸੀਂ? ਹੁਣ ਜਿਵੇਂ ਕੋਈ ਕੋਈ ਹੋਰ ਕਮਿਊਨਿਟੀ ਦੇ ਬੰਦੇ ਆ, ਸਾਰੇ ਨਹੀਂ ਰੋਕੇ ਜਾਂਦੇ, ਬਟ ਅਸੀਂ ਇਹ ਕਵਾਂਗੇ ਵੀ ਬਿਲਕੁਲ ਨਾ ਕਰਨ ਜੇ ਜਥੇਦਾਰ, ਕਿਉਂਕਿ ਕੌਮ ਦੇ ਜਥੇਦਾਰ, ਅਸੀਂ ਕਵਾਂਗੇ ਵੀ ਨਾ ਕਰਨ।
ਜੀ ਜੀ
ਸਾਡੇ ਐਂਡ ਤੋਂ ਨਹੀਂ ਹੋਊਗਾ, ਬਟ ਜੇ ਕੋਈ ਲੋਕ ਆ ਜਾਂਦਾ ਕੋਈ ਕਮਿਊਨਿਟੀ ਦਾ ਜਾਂ ਕੋਈ ਭਾਵੁਕ ਹੋ ਕੇ ਆ ਜਾਂਦਾ, ਉਨੀ ਕੁ ਉਹਦਾ ਤੇ ਕੁਝ ਵੀ ਨਹੀਂ ਅਸੀਂ ਕਿਸੇ ਨੂੰ ਕਹਿ ਸਕਦੇ, ਕਿਉਂਕਿ ਇਹ ਦੇ ਮਾਹੌਲ ਸਾਰੇ ਦੇਸ਼ 'ਚ ਹੀ ਇੱਕੋ ਜਿਹਾ ਹੋਣਾ ਵਾ।
ਜੀ।
ਸੋ ਅਸੀਂ ਟਰਾਈ ਕਰਾਂਗੇ ਵੀ ਇਹ ਕੰਮ ਨਾ ਹੋਵੇ।